ਕਿ ਵਾਹਿਗੁਰੂ ਪਰਮਾਤਮਾ ਮੇਤੋਂ ਚੰਗੇ ਕੰਮ ਕਰਾਵੇ ਜੇ ਤੇ ਮੈਨੂੰ ਜਿਤਾਵੇ ਲੋਕ, ਤੇ ਮੈਂ ਚੰਗੇ ਕੰਮ ਇੱਥੋਂ ਨਸ਼ਾ ਖਤਮ ਕਰ ਸਕਾਂ। ਇੱਥੇ ਜਲੰਧਰ ਦੇ ਵਿੱਚ ਦੜੇ ਸੱਟੇ ਦਾ ਕੰਮ ਚੱਲ ਸਕਦਾ, ਚੱਲ ਰਿਹਾ, ਉਹਨੂੰ ਖਤਮ ਕਰ ਸਕ ਕਰ ਸਕਾਂ। ਬਹੁਤ ਇੱਥੇ ਨਸ਼ਿਆਂ ਦੀ ਭਰਮਾਰ ਹੈ। ਇੱਥੇ ਲਾਟਰੀ ਸਿਸਟਮ ਚਲਾਇਆ ਚਲਾ ਰਹੇ ਇੱਥੇ ਦੇ ਲੀਡਰ, ਚਾਹੇ ਉਹ ਰਿੰਕੂ ਹੈ, ਚਾਹੇ ਉਹ ਸ਼ੀਤਲ ਅੰਗੁਰਾਲ ਹੈ, ਚਾਹੇ ਰਮਨ ਅਰੋੜਾ ਹੈ। ਪਹਿਲਾਂ ਸ਼ੀਤਲ ਅੰਗੁਰਾਲ ਤੇ ਰਿੰਕੂ ਚਲਾਉਂਦੇ ਸੀ, ਹੁਣ ਉਹ ਚਲੇ ਗਿਆ ਬੀਜੇਪੀ 'ਚ। ਹੁਣ ਰਮਨ ਅੰਗੁਰਾਲ ਇੱਥੇ ਦੀ ਸਰਕਾਰ ਦੀ ਸ਼ਹਿ ਦੇ ਨਾਲ ਚਲਾ ਰਿਹਾ। ਕੱਲ੍ਹ ਜਿਹੜੇ ਬੰਦੇ ਫੜੇ ਹੈ, ਉਹ ਸ਼ੀਤਲ ਅੰਗੁਰਾਲ ਤੇ ਰਿੰਕੂ ਦੇ ਹੈ, ਜਿਨ੍ਹਾਂ ਦੇ ਘਰ ਤੋਂ ਚਿੱਟਾ ਮਿਲਿਆ, ਹੈਰੋਇਨ ਮਿਲੀ ਹੈ। ਉਹ ਬੰਦੇ ਵੀ ਹੈਗੇ ਆ ਇੱਥੇ ਜਿਨ੍ਹਾਂ ਸੇਠੀ ਹੈ ਇੱਕ ਨਾਮ ਦਾ, ਜਿਹੜਾ ਦੜਾ ਸੱਟੇ ਦਾ ਕਾਰੋਬਾਰ ਕਰਦਾ, ਜੇਲ੍ਹ ਵੀ ਜਾ ਕੇ ਆਇਆ, ਉਹ ਰਿੰਕੂ ਦਾ ਬੰਦਾ ਹੈ। ਰਿੰਕੂ ਨੂੰ ਉਹਨੇ ਦਸ ਤੋਲੇ ਦੀ ਚੈਨ ਉਹਦੇ ਜਨਮ ਦਿਨ ਤੇ ਪਾਈ ਸੀ। ਕੌਣ ਪਾਉਂਦਾ ਦਸ ਤੋਲੇ ਦੀ ਚੈਨ? ਸੋ ਮੈਂ ਇਹ ਚੀਜ਼ਾਂ ਇੱਥੋਂ ਖਤਮ ਕਰਨ ਆਇਆ। ਮੇਰਾ ਡਿਵੈਲਪਮੈਂਟ ਦਾ ਏਜੰਡਾ ਹੈ। ਮੈਂ ਇੱਥੇ ਯੂਨੀਵਰਸਿਟੀ ਲੈ ਕੇ ਆਉਣੀ ਹੈ, ਇੱਕ ਜਨਰਲ ਯੂਨੀਵਰਸਿਟੀ।
ਸਾਥੀਓ ਨਮਸਕਾਰ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਕਰਨ ਦੇ ਲਈ ਮੈਂ ਲਾਈਵ ਹੋਇਆ ਕਿ ਅੱਜ ਜਲੰਧਰ ਦੇ ਲੋਕਾਂ ਨੇ ਇੱਕ ਬਹੁਤ ਵੱਡਾ ਹੁੰਗਾਰਾ ਜਿੱਤ ਦਾ ਭਰਿਆ ਕਿ Sushil Kumar Rinku member of parliament, ਜਿਨ੍ਹਾਂ ਦੇ ਅੱਜ ਇਲੈਕਸ਼ਨ ਦੇ ਕਾਗਜ਼ ਭਰਨ ਦੇ ਲਈ ਜਲੰਧਰ ਦੇ ਵਿੱਚੋਂ, ਉਹਨਾਂ ਦੇ ਲੋਕ ਸਭਾ ਹਲਕੇ ਦੇ ਵਿੱਚੋਂ ਅੱਜ ਕਾਰਜਕਰਤਾ ਜਿੱਦਾਂ ਨਿਕਲ ਕੇ ਬਾਹਰ ਆਇਆ ਨਾ, ਇੱਥੋਂ ਪਤਾ ਲੱਗਦਾ ਕਿ ਉਹਨਾਂ ਦੀ ਜਿੱਤ ਨਿਸ਼ਚਿਤ ਹੈ। ਕੋਈ ਨਹੀਂ ਰੋਕ ਸਕਦਾ ਉਹਨਾਂ ਦੀ ਜਿੱਤ ਨੂੰ, ਕਿਉਂਕਿ ਏਡੀ ਗਰਮੀ ਦੇ ਵਿੱਚ, ਏਡੀ ਘਰਾਂ ਚੋਂ ਨਿਕਲ ਕੇ ਏਡੇ ਵੱਡੇ ਕਾਫਲਿਆਂ ਦੇ ਵਿੱਚ ਜਦੋਂ ਲੋਕ ਆਪਣੇ ਪੁੱਤਰ ਨੂੰ, ਆਪਣੇ ਭਰਾ ਨੂੰ, ਆਪਣੇ ਨੇਤਾ ਨੂੰ ਅਸ਼ੀਰਵਾਦ ਦੇਣ ਦੇ ਲਈ ਘਰੋਂ ਨਿਕਲਦੇ ਆ ਨਾ, ਉੱਥੋਂ ਇਹ ਕਲੀਅਰ ਹੋ ਜਾਂਦਾ ਹੈ ਕਿ ਉਹਨਾਂ ਦੀ ਜਿਹੜੀ ਰਾਜਨੀਤੀ ਪਾਰੀ ਹੈ ਉਹਦੇ ਵਿੱਚ ਵਿਜੇ ਹੀ ਵਿਜੇ ਹੈ। ਉਹ ਜਿਸ ਮਰਜ਼ੀ ਰੂਪ ਦੇ ਨਾਲ ਅਸੀਂ ਸਮਝ ਲਈਏ, ਦੇਖ ਲਈਏ ਕਿ ਅਸੀਂ ਲੋਕ ਵੀ ਰਾਜਨੀਤੀ ਇਲੈਕਸ਼ਨ ਦੇਖੇ, ਬੜੇ ਇਲੈਕਸ਼ਨਾਂ ਦੇ ਵਿੱਚ ਅਸੀਂ ਲੋਕ ਦੇਖਦੇ ਹਾਂ ਕਿ ਕੈਂਡੀਡੇਟ ਦੀ ਜਿਹੜੀ ਹਵਾ ਕਿੱਦਾਂ ਪਤਾ ਲੱਗਦੀ ਹੈ। ਮੈਂ ਦੱਸਣਾ ਚਾਹੁੰਦਾ ਜਲੰਧਰ ਦੇ ਲੋਕਾਂ ਨੂੰ ਕਿ ਕਈ ਰਾਜਨੀਤੀ ਘਟੀਆ ਸੋਚ ਦੇ ਲੋਕ, ਘਟੀਆ ਕਿਰਦਾਰ ਰੱਖਣ ਵਾਲੇ ਲੋਕ ਸੋਚਦੇ ਹੋਣਗੇ ਕਿ ਇਹਨੇ ਆਦਮੀ ਲਿਆਏ ਕਿੱਥੋਂ। ਉਹ ਇਹ ਕਹਿ ਰਹੇ, ਕੋਈ ਕਹਿ ਰਿਹਾ ਕਿ ਪੇਡ ਲੈ ਲਏ ਹੋਣਗੇ, ਕਿ ਸ਼ਾਇਦ ਪਤਾ ਨਹੀਂ ਕਿੱਥੋਂ ਮੰਗਾ ਲਏ ਇਹਨਾਂ ਨੇ। ਦੋਸਤੋ, ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਦਿਲੋਂ ਜਾਨ ਲਗਾ ਕੇ ਕੰਮ ਕਰਦਾ ਹੈ, ਇਸ ਕਰਕੇ ਸਾਨੂੰ ਕੋਈ ਵੀ ਪੇਡ ਲੈਣ ਦੀ ਜ਼ਰੂਰਤ ਨਹੀਂ। ਤੁਸੀਂ ਦੇਖਿਆ ਹੀ ਹੈ ਕਿ ਜਿਹੜੇ ਲੋਕ ਸੀ ਅੱਜ, ਜਿਨ੍ਹਾਂ ਨੇ ਝੰਡੇ ਚੱਕੇ ਹੋਏ ਸੀ, ਪਾਰਟੀ ਦੀ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਸੀ, ਸੁਸ਼ੀਲ ਰਿੰਕੂ ਜੀ ਦੇ ਹੱਕ ਦੇ ਵਿੱਚ ਇੱਕ ਬੁਲੰਦ ਆਵਾਜ਼ ਦੇ ਵਿੱਚ ਅੱਜ ਜਲੰਧਰ ਪੂਰਾ ਗੂੰਜਿਆ। ਤੇ ਮੈਂ ਸਾਰੇ ਹੀ ਕਾਰਜਕਰਤਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਨ ਦੇ ਲਈ ਆਇਆ, ਖਾਸ ਕਰਕੇ ਜਲੰਧਰ ਵੈਸਟ ਦੇ ਆਪਣੀਆਂ ਮਾਤਾ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਜਿਨ੍ਹਾਂ ਨੇ ਸਭ ਤੋਂ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਜਿੱਥੇ ਸਾਰਿਆਂ ਨੇ ਸਹਿਯੋਗ ਕੀਤਾ, ਉੱਥੇ ਜਲੰਧਰ ਵੈਸਟ ਦੇ ਬਹੁਤ ਵੱਡੀ ਜਿਹੜੀ ਗਿਣਤੀ ਸੀ ਸਾਡੇ ਕਾਰਜਕਰਤਾ ਦੀ ਸੀ, ਜਿਨ੍ਹਾਂ ਨੇ ਪਿਛਲੇ ਦੋ ਦਿਨ ਤੋਂ ਤਿਆਰੀਆਂ ਕੀਤੀਆਂ, ਮਿਹਨਤ ਕੀਤੀ। ਮੈਂ ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ, ਧੰਨਵਾਦ ਕਰਨ ਦੇ ਲਈ ਆਇਆ। ਤੇ ਬਾਕੀ ਕਈ ਲੋਕਾਂ ਦੇ ਮੈਨੂੰ ਫੋਨ ਵੀ ਆਏ ਹੈ, ਕਾਫੀ ਵਧਾਈ ਮਿਲੀ ਹੈ ਕਿ ਜਿਹੜਾ ਅੱਜ ਦਾ ਰੋਡ ਸ਼ੋਅ, ਕਾਗਜ਼ ਭਰਨ ਦਾ ਜੋ ਵੀ ਕੰਮ ਸੀ, ਪਹਿਲੀ ਵਾਰ ਦੇਖਿਆ ਕਿ ਕਿਸੇ ਕੈਂਡੀਡੇਟ ਦੇ ਨਾਲ ਇੰਨੀ ਹਜ਼ਾਰਾਂ ਲੋਕ ਦਿਲੋਂ ਪਾਰਟੀ ਦਾ ਝੰਡਾ ਉਠਾ ਕੇ ਚੱਲ ਰਹੇ ਸੀ। ਕਿਸੇ ਨੂੰ ਕਹਿਣਾ ਨਹੀਂ ਪੈ ਰਿਹਾ ਸੀ, ਆਪਣੀ ਆਪਣੀ ਮਰਜ਼ੀ ਦੇ ਨਾਲ ਆਪਣੇ ਆਪਣੇ ਨੇਤਾ ਦੇ ਜੈਕਾਰੇ ਲਗਾਉਂਦੇ ਹੋਏ ਸੁਸ਼ੀਲ ਰਿੰਕੂ ਜੀ ਨੂੰ ਵਧਾਈ ਦੇਣ ਦੇ ਲਈ ਆਏ। ਉੱਥੇ ਹੀ ਇੱਕ ਨਾ, ਜਿੱਥੇ ਮੈਂ ਵਧਾਈ ਦੇਣ ਦੇ ਲਈ ਆਇਆ, ਉੱਥੇ ਇੱਕ ਗੱਲ ਮੈਂ ਸਾਂਝੀ ਕਰਨ ਦੇ ਲਈ ਆਇਆ ਕਿ ਮੈਨੂੰ ਕੁਛ ਇੱਕ ਦੋ ਪੱਤਰਕਾਰ ਮੇਰੇ ਦੋਸਤਾਂ ਦੇ ਫੋਨ ਵੀ ਆਏ ਆ ਕਿ ਕੋਈ ਚੰਨੀ ਜੀ ਨੇ ਕੋਈ ਪ੍ਰੈਸ ਕਾਨਫਰੰਸ ਕੀਤੀ ਹੈ। ਚਲੋ ਦੋਸਤੋ, ਥੋੜੇ ਦਿਨ ਦੇ ਦੇ ਉਹ ਪ੍ਰਾਹੁਣੇ ਆ, ਉਹ ਕੁਝ ਵੀ ਕਰ ਸਕਦੇ ਆ। ਅਗਰ ਕੋਈ ਵੀ ਗਲਤ ਕੰਮ ਕਰੇਗਾ ਜਾਂ ਕੋਈ ਗਲਤ ਕੰਮ ਦੇ ਵਿੱਚ ਇਨਵੋਲਵ ਹੋਏਗਾ, ਕਦੀ ਵੀ ਮੇਰਾ ਪਰਿਵਾਰ ਜਾਂ ਮੈਂ ਉਹਦਾ ਸਾਥ ਨਹੀਂ ਦਿੰਦਾ। ਮੈਂ ਹਮੇਸ਼ਾ ਹੀ, ਮੇਰੀ ਰਾਜਨੀਤੀ ਦੇ ਇੱਕ ਮੇਰਾ ਸੋਚ ਹੈ ਤੇ ਮੈਂ ਹਮੇਸ਼ਾ ਹੀ ਕੰਮ ਕੀਤਾ। ਉਹਨਾਂ ਨੇ ਇਹ ਕਿਹਾ ਕਿ ਸ਼ੀਤਲ ਅੰਗਰਾਲ ਕੱਲ ਜਲੰਧਰ ਤੋਂ ਡਰਦੇ ਜ਼ਮਾਨਤ ਲੈਣ ਚਲਾ ਗਿਆ ਹਾਈ ਕੋਰਟ ਦੇ ਵਿੱਚ। ਚੰਨੀ ਸਾਹਿਬ, ਜਿਹੜੇ ਤੁਹਾਡੇ ਚਮਚੇ ਆ, ਤੁਹਾਡੇ ਜਿਹੜੇ ਰੱਖੇ ਹੋਏ ਪੇਡ ਲੋਕ ਜਾਂ ਤੁਸੀਂ, ਤੁਹਾਨੂੰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾਇਆ ਸੀ। ਮੈਨੂੰ ਲੱਗਦਾ ਕਿ ਉਹ ਲੋਕ ਅੱਜ ਬਹੁਤ ਪਛਤਾਉਂਦੇ ਹੋਣਗੇ ਕਿ ਇੱਕ ਮੁੱਖ ਮੰਤਰੀ ਦੀ ਕੁਰਸੀ ਤੇ ਜਿਸ ਇਨਸਾਨ ਨੂੰ ਅਸੀਂ ਬਿਠਾਇਆ, ਉਹ ਇੱਕ ਪੜ੍ਹਿਆ ਲਿਖਿਆ ਵੀ ਨਹੀਂ, ਇੱਕ ਅਨਪੜ੍ਹ ਹੈ, ਕਿ ਕਿਤੇ ਥੋੜਾ ਬਹੁਤਾ ਕਿਸੇ ਲੀਗਲ ਸਲਾਹ ਲੈ ਕੇ ਹੀ ਬੋਲ ਲੈਂਦੇ।
ਬਾਕੀ ਜੇ ਮੈਨੂੰ ਮੈਂ ਦੇਖਾਂਗਾ ਕਿ ਕਾਨੂੰਨੀ ਕੀ ਕਾਰਵਾਈ ਕਰਨੀ ਹੈ, ਜੋ ਮੇਰੇ ਕੋਈ ਲੀਗਲ ਮੇਰੇ ਲਾਇਰ ਜੋ ਵੀ ਮੈਨੂੰ ਕਹਿਣਗੇ, ਮੈਂ ਕੋਸ਼ਿਸ਼ ਕਰਾਂਗਾ ਕਿ ਅਗਰ ਮੇਰੀ ਕੋਈ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੇ ਮੇਰੀ ਬਿਨਾਂ ਇਜਾਜ਼ਤ ਦੇ, ਇਸ ਡੈਮੋਕ੍ਰੇਸੀ ਦੇ ਵਿੱਚ ਮੈਨੂੰ ਵੀ ਹੱਕ ਹੈ ਬਹੁਤ ਕੁਝ ਕਰਨ ਦਾ। ਚੰਨੀ ਸਾਹਿਬ, ਤੋਂ ਤੁਸੀਂ ਬੋਲ ਰਹੇ ਹੋ ਨਾ, ਇਹ ਤੁਹਾਨੂੰ ਬਾਅਦ ਚ ਭੁਗਤਣੀਆਂ ਪੈਣੀ ਹੈ। ਉਨਾ ਕੁ ਬੋਲੋ ਜਿੰਨਾ ਦੁਨੀਆ ਨੂੰ ਜਾਇਜ਼ ਲੱਗੇ ਤੇ ਮੈਨੂੰ ਵੀ ਥੋੜਾ ਜਿਹਾ, ਕਿਉਂਕਿ ਰਾਜਨੀਤੀ ਮੰਚ ਤੇ ਤੁਸੀਂ ਮੇਰੇ ਲਈ ਜੋ ਮਰਜ਼ੀ ਬੋਲੋ ਉਹ ਬਿਲਕੁਲ ਜੱਚਦਾ ਹੈ, ਪਰ ਕੋਈ ਰਾਜਨੀਤੀ ਉੱਤੇ ਅਸੀਂ ਇਦਾਂ ਦੀ ਗੱਲਾਂ ਬੋਲੀਏ ਕਿ ਜਿਹਦਾ ਤੁਕ ਹੀ ਨਾ ਕੋਈ ਹੋਵੇ ਕਿ ਸ਼ੀਤਲ ਅੰਗਰਾਲ ਜ਼ਮਾਨਤ ਲੈਣ ਚਲਾ ਗਿਆ। ਚੰਨੀ ਜੀ, ਪਹਿਲੇ ਨਾ ਜਿਹੜੇ ਤੁਹਾਡੇ ਨਾਲ ਜਿਹੜੇ ਬੰਦੇ ਬੈਠੇ ਆ, ਜਿਹੜੇ ਬੜੇ ਖੁਸ਼ ਹੋ ਰਹੇ ਆ ਕਿ ਤੁਹਾਨੂੰ ਝੂਠੀਆਂ ਖਬਰਾਂ ਲੈ ਕੇ ਤੁਹਾਡੇ ਪੱਲੇ ਪਾ ਰਹੇ ਆ, ਇਹ ਮੇਰੀ ਬਲੈਂਕਟ ਬੇਲ ਜਿਹੜੀ ਹੈ ਇਹ ਡੇਢ ਮਹੀਨਾ ਪਹਿਲੇ ਅਪਲਾਈ ਹੋਈ ਹੈ। ਜਦ ਮੈਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਇਆ ਸੀ, ਮੈਂ ਕੁਝ ਰਾਈਟ ਹੈ ਮੈਂ ਲੈ ਸਕਦਾ ਜਿਹੜੇ ਇਸ ਹਿੰਦੁਸਤਾਨ ਦੇ ਕਾਨੂੰਨ ਦੇ ਮੈਨੂੰ ਵੀ ਰਾਈਟ ਹੈ ਉਹ ਲੈਣ ਦੇ ਲਈ ਕਿ ਅਗਰ ਮੈਂ ਡੈਮੋਕ੍ਰੇਸੀ ਦੇ ਵਿੱਚ ਐਮਐਲਏ ਚੁਣਿਆ ਗਿਆ, ਮੈਂ ਲੋਕਾਂ ਦਾ ਸੇਵਾਦਾਰ ਚੁਣਿਆ ਗਿਆ, ਸੇਵਾਦਾਰ ਹੋਣ ਦੇ ਨਾਤੇ ਮੇਰੀਆਂ ਵੀ ਕੁਝ ਜਿਹੜੀਆਂ ਗਵਰਨਮੈਂਟ ਦੇ ਗਾਈਡੈਂਸ ਦੇ ਨਾਲ ਮੇਰੀਆਂ ਵੀ ਕੁਝ ਫੈਸਿਲਿਟੀਆਂ ਕਿ ਮੈਂ ਜਨਤਾ ਦੇ ਵਿੱਚ ਜਾਣਾ ਹੈ। ਜਨਤਾ ਨੇ ਅਗਰ ਮੈਨੂੰ ਸੇਵਾਦਾਰ ਚੁਣਿਆ, ਜਨਤਾ ਦੇ ਹੱਕਾਂ ਦੀ ਲੜਾਈ ਲੜਨ ਦੇ ਲਈ ਮੈਂ ਵੀ ਜਨਤਾ ਦੇ ਵਿੱਚ ਜਾਣਾ ਹੈ। ਪਰ ਜਿਸ ਟਾਈਮ ਮੈਂ ਆਪਣੇ ਲੋਕਾਂ ਦੀ ਆਵਾਜ਼ ਉਠਾਉਂਦਾ ਸੀ, ਮੈਨੂੰ ਕਈ ਵਾਰ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਪਰਿਵਾਰ ਨੂੰ ਕੀਤੀ ਗਈ। ਜਲੰਧਰ ਦੇ ਲੋਕ ਤੇ ਕਾਫੀ ਕੁਝ ਜਾਣਦੇ ਆ। ਮੈਂ ਤੁਹਾਨੂੰ ਦੱਸਣ ਦੇ ਲਈ ਆਇਆ ਕਿ ਜੋ ਤੁਸੀਂ ਉੱਥੇ ਆਈ ਬਿਆਨਬਾਜ਼ੀ ਕਰਕੇ ਆਏ ਹੋ, ਉਹਨਾਂ ਦੇ ਖਿਲਾਫ ਮੈਂ ਕੁਝ ਪਾਕਿਸਤਾਨ ਤੋਂ ਮੇਰੇ ਪਰਿਵਾਰ ਨੂੰ ਥ੍ਰੈਟ ਕਾਲ ਸੀ, ਅਮਰੀਕਾ ਤੋਂ, ਕੈਨੇਡਾ ਤੋਂ, ਯੂਰਪ ਤੋਂ ਮੈਨੂੰ ਲਗਾਤਾਰ ਦੋ ਮਹੀਨੇ ਕਾਲ ਆਈ ਸੀ, ਤੇ ਜਿਹਦੀਆਂ ਤਿੰਨ F I R Jalandhar police station ਦੇ ਵਿੱਚ ਰਜਿਸਟਰਡ ਹੈ। ਉਹਨਾਂ ਤੋਂ ਬਾਅਦ ਮੇਰੀ ਜਿਹੜੀ ਸਿਕਿਉਰਿਟੀ ਹੈ, ਪੰਜਾਬ ਸਰਕਾਰ ਨੇ ਇੰਨਾ ਥ੍ਰੈਟ ਕਾਲ ਦੇਖਦੇ ਹੋਏ ਉਹ ਸਿਕਿਉਰਿਟੀ ਦਾ ਵਾਧਾ ਕੀਤਾ ਸੀ। ਪਰ ਮੈਂ ਕੋਈ ਡੈਮੋਕ੍ਰੇਸੀ 'ਚ ਅਜੇ ਐਮਐਲਏ ਉਤਰ ਨਹੀਂ ਗਿਆ, ਹਜੇ ਵੀ ਮੈਂ ਐਮਐਲਏ ਹਾਂ। ਪਰ ਜਿਸ ਦਿਨ ਮੈਂ ਭਾਰਤੀ ਜਨਤਾ ਪਾਰਟੀ 'ਚ ਜੁਆਇਨ ਕੀਤੀ ਸੀ, ਉਦੋਂ ਮੇਰੇ ਪਰਿਵਾਰ ਨੂੰ ਮੈਨੂੰ ਮਾਰਨ ਦੇ ਲਈ ਬਹੁਤ ਸਾਜ਼ਿਸ਼ਾਂ ਰਚੀਆਂ ਗਈਆਂ। ਤੁਸੀਂ ਦੇਖਿਆ ਕਿ ਇੱਕ ਪਰਚਾ ਵੀ ਕੁਝ ਲੋਕਾਂ ਤੇ ਹੋਇਆ ਤੇ ਉਸ ਦੀ ਮੈਂ ਜਿਹੜੀ ਕੰਪਲੇਂਟ ਹੈ ਉਹ ਮੈਂ ਐਸਸੀ ਕਮਿਸ਼ਨ ਭਾਰਤ ਸਰਕਾਰ ਨੂੰ ਵੀ ਕੀਤੀ ਹੈ ਕਿ ਜਿਹੜੇ ਲੋਕ ਮੇਰੇ ਘਰ ਨੂੰ ਜਲਾਉਣ ਦੇ ਲਈ ਆਏ ਸੀ, ਮੇਰੇ ਘਰ ਦੇ ਲਈ ਮੇਰੀ ਪਰਿਵਾਰ ਦੇ ਸਦੱਸਿਆਂ ਦੇ ਨੂੰ ਖਤਰਾ ਸੀ, ਉਹਨਾਂ ਕੋਲੋਂ, ਉਹਨਾਂ ਕੋਲ ਜ਼ਹਿਰੀਲੀਆਂ ਚੀਜ਼ਾਂ ਸੀ, ਅੱਗ ਲਾਉਣ ਦਾ ਸਮਾਨ ਸੀ। ਇਸ ਕਰਕੇ ਸਾਰਾ ਕੁਝ ਦੇਖਦੇ ਹੋਏ ਮੈਨੂੰ ਕੇਂਦਰ ਦੀ ਸਰਕਾਰ ਨੇ ਮੇਰੀ ਕੰਪਲੇਂਟ ਨੂੰ ਦੇਖਦੇ ਹੋਏ ਕੇਂਦਰ ਨੇ ਮੇਰੀ ਜਿਹੜੀ ਸਿਕਿਉਰਿਟੀ ਦਾ ਵਾਧਾ ਕੀਤਾ ਸੀ। ਪਰ ਜਿੱਥੇ ਮੈਂ ਸਟੇਟ ਗਵਰਨਮੈਂਟ ਦਾ ਐਮਐਲਏ ਹਾਂ, ਜਲੰਧਰ ਤੋਂ ਚੁਣਿਆ ਹੋਇਆ ਨੁਮਾਇੰਦਾ ਹਾਂ। ਚੰਨੀ ਜੀ, ਮੇਰੀ ਇਹ ਜਿਹੜੀ ਸਟੇਟ ਦੀ ਗਵਰਨਮੈਂਟ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ, ਉਹਨਾਂ ਨੇ ਮੇਰੀ ਸਿਕਿਉਰਿਟੀ ਵਿਡਰਾ ਕਰ ਲਈ ਸੀ ਬਿਨਾਂ ਨੋਟਿਸ ਦਿੱਤੇ, ਬਿਨਾਂ ਦੱਸੇ ਮੇਰੀ ਜਿਹੜੀ ਸਿਕਿਉਰਿਟੀ ਵਾਪਸ ਲਈ ਕਿ ਮੇਰਾ ਕੋਈ ਵੀ, ਜਿੱਦਾਂ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਕਿ ਸਾਡੇ ਪੰਜਾਬ ਦਾ ਪੁੱਤ ਸਿੱਧੂ ਮੂਸੇਵਾਲਾ, ਜਿਸ ਨੇ ਪੰਜਾਬ ਦੀ ਆਵਾਜ਼ ਨਹੀਂ ਪੂਰੇ ਵਰਲਡ 'ਚ ਜਾ ਕੇ ਪੰਜਾਬ ਦਾ ਨਾਮ ਬਣਾਇਆ, ਉਹਦੀ ਵੀ ਸਿਕਿਉਰਿਟੀ ਬਿਨਾਂ ਦੱਸੇ ਵਾਪਸ ਲਈ ਸੀ। ਕਈ ਇਦਾਂ ਦੇ ਹਾਦਸੇ ਆ, ਉਹੀ ਹਾਦਸਾ ਮੇਰੇ ਨਾਲ ਵੀ ਹੋ ਸਕਦਾ ਸੀ। ਮੇਰੀ ਸਿਕਿਉਰਿਟੀ ਪੰਜਾਬ ਦੀ ਗਵਰਨਮੈਂਟ ਨੇ ਵਾਪਸ ਲੈ ਲਈ ਬਿਨਾਂ ਦੱਸੇ। ਇਸ ਕਰਕੇ ਮੈਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ। ਮੈਨੂੰ ਆਪਣੇ ਅਲੱਗ-ਅਲੱਗ ਤਰੀਕੇ ਦੇ ਨਾਲ, ਅਲੱਗ-ਅਲੱਗ ਜੋ ਮੈਂ ਚਾਹੁੰਦਾ ਉਸ ਤਰੀਕੇ ਦੇ ਨਾਲ ਮੇਰੀਆਂ ਦੋ ਤਿੰਨ ਮੈਂ ਐਪਲੀਕੇਸ਼ਨ ਲਗਾਉਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਵਿੱਚੋਂ ਹਜੇ ਇੱਕ ਐਕਸੈਪਟ ਕੀਤੀ ਗਈ ਹੈ। ਤੇ ਚੰਨੀ ਜੀ, ਇਹ ਡੇਢ ਮਹੀਨਾ ਪੁਰਾਣੀ ਮੇਰੀ ਐਪਲੀਕੇਸ਼ਨ ਹੈ। ਜੇ ਤੁਹਾਡੇ ਕੋਈ ਪੜ੍ਹੇ ਲਿਖਿਆ ਨਾਲ ਕੋਈ ਹੋਵੇ ਨਾ, ਉਹਨੂੰ ਪੁੱਛ ਲਿਆ ਕਰੋ ਪਹਿਲੇ। ਇਦਾਂ ਦੀ ਪ੍ਰੈਸ ਕਾਨਫਰੰਸ ਵਿੱਚ ਜਿਹੜੇ ਸ਼ਹਿਰ ਦੇ ਉਹ ਲੋਕ ਜਿਹੜੇ ਲੋਕਾਂ ਨੂੰ ਸੱਚ ਦੀ ਆਵਾਜ਼ ਦੇ ਲਈ ਲੋਕ ਜਾਣਦੇ ਆ, ਉਹਨਾਂ ਲੋਕਾਂ ਨੂੰ ਝੂਠ ਬੋਲੀ ਜਾ ਰਹੇ ਹੋ ਕਿ ਮੈਂ ਕੱਲ ਗਿਆ ਬਲੈਂਕਟ ਬੇਲ ਲੈਣ ਦੇ ਲਈ। ਕੀ ਗੱਲ, ਮੇਰੇ ਕੋਲ ਰਾਈਟ ਨਹੀਂ ਹੈ? ਮੈਂ ਇਸ ਪੰਜਾਬ ਦਾ ਨਾਗਰਿਕ ਨਹੀਂ ਹੈ ਕਿ ਅਗਰ ਮੇਰੇ ਨਾਲ ਕੋਈ ਤਜੱਜ਼ ਹੋਣ ਦੀ ਮੈਨੂੰ ਕੋਈ ਉਮੀਦ ਹੈ ਕਿ ਮੈਨੂੰ ਕਿਸੇ ਤਰੀਕੇ ਦੀ ਕੋਈ ਖੁਫੀਆ ਰਿਪੋਰਟ ਹੋਏਗੀ ਕਿ ਸਰਕਾਰ ਮੈਨੂੰ ਦਬਾ ਕੇ ਚਲਾਉਣਾ ਚਾਹੁੰਦੀ ਹੈ, ਸਰਕਾਰ ਮੇਰੇ ਪਰਿਵਾਰ ਦਾ ਨੁਕਸਾਨ ਕਰਨਾ ਚਾਹੁੰਦੀ ਹੈ, ਮੇਰੇ ਕੋਲ ਡੈਮੋਕ੍ਰੇਸੀ ਦੇ ਵਿੱਚ ਹੱਕ ਹੈ, ਮੈਂ ਕੋਰਟ ਵੀ ਜਾ ਸਕਦਾ, ਮੈਂ ਕਮਿਸ਼ਨ 'ਚ ਵੀ ਜਾ ਸਕਦਾ, ਮੈਂ ਹਰ ਇੱਕ ਰਾਈਟ ਨੂੰ ਯੂਜ਼ ਕਰਾਂਗਾ, ਮੈਨੂੰ ਕੋਈ ਰੋਕ ਨਹੀਂ ਸਕਦਾ। ਮੈਂ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦਾ ਛੋਟਾ ਜਿਹਾ ਅਨੁਯਾਈ ਹਾਂ ਇੱਕ, ਉਹਨਾਂ ਦਾ ਭਗਤ ਹਾਂ ਇੱਕ। ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਹੀ ਸੰਵਿਧਾਨ ਹੈ, ਮੈਂ ਸੰਵਿਧਾਨ ਦੇ ਰਾਈਟ ਦੇ ਨਾਲ ਹਰ ਇੱਕ ਚੀਜ਼ ਨੂੰ ਯੂਜ਼ ਕਰਾਂਗਾ। ਜਿੱਥੇ ਮੈਨੂੰ ਜ਼ਰੂਰਤ ਪਏਗੀ ਮੈਂ ਹਾਈ ਕੋਰਟ ਵੀ ਜਾਵਾਂਗਾ, ਮੈਂ ਲੋਅਰ ਕੋਰਟ ਵੀ ਜਾਵਾਂਗਾ, ਸੈਸ਼ਨ ਕੋਰਟ ਵੀ ਜਾਵਾਂਗਾ, ਜ਼ਰੂਰਤ ਪਈ ਤੇ ਮੈਂ ਸੁਪਰੀਮ ਕੋਰਟ ਵੀ ਜਾਵਾਂਗਾ। ਮੈਨੂੰ ਤੁਹਾਡੇ ਤਰਜ਼ ਦੀ, ਤੁਹਾਡੀ ਸਿਫਾਰਸ਼ ਦੀ ਜ਼ਰੂਰਤ ਨਹੀਂ ਹੈ। ਇਸ ਕਰਕੇ ਤੁਸੀਂ ਮੇਰੇ ਲਈ ਜੋ ਬੋਲਣਾ ਬੋਲੀ ਚਲੋ, ਉਹਦਾ ਜਵਾਬ ਕੋਰਟ ਦੇ ਵਿੱਚ ਜਾ ਕੇ ਦਈਓ, ਕਿਉਂਕਿ ਤੁਹਾਡੇ ਖਿਲਾਫ ਵੀ ਮੇਰੇ ਕੋਲ ਬਹੁਤ ਕੁਛ ਹੈ। ਤੁਸੀਂ ਵੀ ਜਾਂਦਿਆਂ ਨੇ ਮੰਨ ਕੇ ਜਾਈਓ ਕਿ ਜਿਹੜੇ ਪੈਸੇ ਮੇਰੇ ਭਾਂਜੇ ਦੇ ਘਰ ਫੜੇ ਗਏ ਸੀ ਉਹ ਮੇਰੇ ਹੈ। ਜਿਹੜੇ ਮੈਂ ਇੱਕ ਬੱਚੇ ਦੇ ਕੋਲੋਂ, ਜਿਹੜਾ ਬੱਚਾ ਕੁਛ ਹੀ ਮਹੀਨੇ ਪਹਿਲੇ ਪੰਜਾਬ ਦੇ ਇੱਕ ਮੁੱਖ ਮੰਤਰੀ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਤੁਹਾਡੇ ਪਰਿਵਾਰ ਦੇ ਬੱਚੇ ਇਦਾਂ ਕਹਿੰਦੇ ਰਹੇ ਆ, ਦੋ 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 ਨੌਕਰੀ ਲੈਣ ਦੇ ਦੋ ਰੁਪਏ ਫੀਸ, ਪਰ ਉਹ ਦੋ ਰੁਪਏ ਨਹੀਂ, ਦੋ ਰੁਪਏ ਦਾ ਮਤਲਬ ਵੱਡੇ ਦੋ ਰੁਪਏ। ਤੁਸੀਂ ਵੀ ਐਕਸੈਪਟ ਕਰੋ, ਤੁਹਾਡੀਆਂ ਫੋਟੋਆਂ ਵੀ ਬੜੀਆਂ ਵਾਇਰਲ ਹੋ ਰਹੀਆਂ, ਐਕਸੈਪਟ ਕਰੋ।
ਕਿ ਤੁਹਾਡੇ ਭਾਂਜੇ ਨੇ ਕੀ ਕੀਤਾ, ਤੁਹਾਡੇ ਪਰਿਵਾਰ ਦੇ ਸਦੱਸਿਆਂ ਨੇ ਕੀ ਕੀਤਾ। ਨਵੀਂ ਖਬਰ ਤੁਹਾਨੂੰ ਇੱਕ ਹੋਰ ਦੇਣ ਜਾ ਰਿਹਾ ਮੈਂ। ਚੰਨੀ ਜੀ, ਅਸੀਂ ਤੇ ਗਰੀਬ ਘਰਾਂ ਦੇ ਬੱਚੇ ਆਂ, ਸਾਡੇ ਕੈਂਡੀਡੇਟ ਵੀ ਗਰੀਬ ਹੈ। ਤੁਸੀਂ ਅਮੀਰ ਘਰਾਂ ਦੇ ਬੱਚੇ ਹੋ, ਤੁਹਾਡੇ ਬੱਚੇ ਆ ਕੇ ਨਾ ਜਲੰਧਰ ਦੇ ਵਿੱਚ ਫਾਈਵ ਸਟਾਰ ਹੋਟਲਾਂ 'ਚ ਰੁਕੇ ਆ। ਫਾਈਵ ਸਟਾਰ ਹੋਟਲਾਂ ਦੇ ਵਿੱਚ ਹਜੇ ਬਿੱਲ ਵੀ ਪੇ ਨਹੀਂ ਕੀਤਾ। ਹੋਟਲਾਂ ਦੇ ਮਾਲਕ ਤੁਹਾਡੇ ਬੇਟਿਆਂ ਨੂੰ ਕਾਲ ਕਰ ਰਹੇ ਆ। ਤੁਹਾਡੇ ਬੱਚੇ ਮਹਿੰਗੇ ਮਹਿੰਗੇ ਹੋਟਲਾਂ ਦੇ ਵਿੱਚ, ਜਿਨ੍ਹਾਂ 'ਚ ਲੱਖਾਂ ਰੁਪਏ ਰੋਜ਼ ਦਾ ਬਿੱਲ ਬਣ ਰਿਹਾ ਹੈ, ਉਹਨਾਂ 'ਚ ਰੁਕੇ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਉਹਨਾਂ ਦਾ ਬਾਪ ਸ਼ਾਹੂਕਾਰ ਹੈ, ਪੰਜਾਬ ਦਾ ਸੀਐਮ ਰਿਹਾ, ਪੰਜਾਬ ਦਾ ਮੰਤਰੀ ਰਿਹਾ। ਸਾਡੇ ਪਰਿਵਾਰ ਦੇ ਜਿਹੜੇ ਜਿਹੜੇ ਲੋਕ ਹੈ, ਉਹ ਗਰੀਬ ਘਰਾਂ ਦੇ ਬੱਚੇ ਹੈ। ਉਹਨਾਂ ਲੋਕਾਂ ਨੂੰ ਵੀ ਇਨਸਾਫ ਦੇ ਦਿਓ। ਤੁਸੀਂ ਸ਼ਾਹੂਕਾਰ ਹੋ, ਉਸ ਹੋਟਲ ਦਾ ਜਿਹੜਾ ਬਿੱਲ ਹੈ ਜਿੱਥੇ ਤੁਹਾਡੇ ਸਾਹਿਬਜ਼ਾਦੇ ਰੁਕ ਕੇ ਗਏ ਆ, ਹੁਣ ਸਾਹਿਬਜ਼ਾਦਿਆਂ ਨੇ ਨਵਾਂ ਹੋਟਲ ਲੱਭ ਲਿਆ, ਉਹਨਾਂ ਹੋਟਲ ਚੇਂਜ ਕਰ ਲਿਆ। ਪਹਿਲੇ ਪੁਰਾਣੇ ਹੋਟਲ ਦਾ ਜਿਹੜਾ ਬਿੱਲ ਹੈ ਉਹ ਪੇ ਕਰਵਾ ਕੇ ਜਾਓ, ਨਹੀਂ ਤੇ ਤੁਹਾਡੀ ਉੱਥੇ ਵੀ ਤਸਵੀਰ ਲੱਗ ਜਾਣੀ ਹੈ। ਇਸ ਕਰਕੇ ਦੂਸਰਿਆਂ ਦੇ ਵੱਲ ਦੇਖਣ ਦੇ ਲਈ ਪਹਿਲੇ ਆਪਣੇ ਘਰ ਝਾਂਕ ਕੇ ਦੇਖੀਦਾ ਹੁੰਦਾ। ਗੱਲਾਂ ਤੇ ਤੁਸੀਂ ਬਹੁਤ ਵੱਡੀਆਂ ਵੱਡੀਆਂ ਕਰਦੇ ਹੋ। ਇਹ ਹਰ ਇਹ ਜਿਹੜੀਆਂ ਗੱਲਾਂ ਇਹ ਰਾਜਨੀਤੀ ਸਟੇਜ ਤੇ ਮੰਚ ਤੇ ਅਸੀਂ ਵੀ ਸਾਂਝੀਆਂ ਕਰਾਂਗੇ। ਬਾਕੀ ਮੇਰੇ ਲਈ ਕੋਈ ਲੀਗਲ ਸਲਾਹ ਪਹਿਲੇ ਕਿਸੇ ਅੱਛੇ ਬੰਦੇ ਕੋਲ ਲੈ ਲਿਆ ਕਰੋ ਕਿ ਮੇਰਾ ਕੀ ਸਟੇਟਸ ਹੈ ਜਾਂ ਮੇਰੇ ਮੇਰੇ ਲਈ ਪੁੱਛਣਾ ਕੀ ਚਾਹੁੰਦੇ ਹੋ। ਜੇ ਕੋਈ ਦਿੱਕਤ ਪਰੇਸ਼ਾਨੀ ਹੋਵੇ ਮੈਨੂੰ ਖੁਦ ਫੋਨ ਕਰਕੇ ਪੁੱਛ ਲਿਓ, ਕੋਈ ਨਹੀਂ, ਮੈਨੂੰ ਐਡੀ ਕੋਈ ਚਿੰਤਾ ਨਹੀਂ ਹੁੰਦੀ। ਬਾਕੀ ਅੱਜ ਦਾ ਜਿਹੜਾ ਜਵਾਬ ਹੈ, ਅੱਜ ਦਾ ਜਿਹੜਾ ਜਵਾਬ ਹੈ ਉਹ ਜਲੰਧਰ ਦੇ ਲੋਕਾਂ ਨੇ ਦੇ ਦਿੱਤਾ। ਜਲੰਧਰ ਦੇ ਲੋਕਾਂ ਨੇ ਉਹ ਜਵਾਬ ਅੱਜ ਤੁਹਾਨੂੰ ਤੁਹਾਨੂੰ ਦੇ ਦਿੱਤਾ ਤੇ ਜਿਹੜੇ ਕੋਈ ਰਹਿੰਦੇ ਤੁਹਾਡੇ ਚਮਚੇ ਆ ਉਹਨਾਂ ਨੂੰ ਜਵਾਬ ਵੀ ਜਲਦੀ ਮਿਲ ਜਾਏਗਾ। ਇਸ ਕਰਕੇ ਜਲੰਧਰ ਦੇ ਲੋਕ ਸਭ ਕੁਝ ਅੱਜ ਜਾਣ ਚੁੱਕੇ ਆ। ਅੱਜ ਅਸੀਂ ਚਮਕੌਰ ਸਾਹਿਬ ਤੋਂ ਬੰਦੇ ਨਹੀਂ ਬੁਲਾਏ, ਅੱਜ ਅਸੀਂ ਕੋਈ ਬਾਹਰਲੀਆਂ ਸ਼ਹਿਰਾਂ ਚੋਂ ਬੰਦੇ ਨਹੀਂ ਮੰਗਾਏ। ਅੱਜ ਜਲੰਧਰ ਲੋਕ ਸਭਾ ਦੇ ਲੋਕ ਸੀ ਜਿਨ੍ਹਾਂ ਨੇ ਸੁਸ਼ੀਲ ਰਿੰਕੂ ਨੂੰ ਆਪਣਾ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਆਏ ਆ। ਤੁਹਾਡੀਆਂ ਜਿਹੜੇ ਬੱਸਾਂ ਦੇ ਵਿੱਚ ਬੰਦੇ ਆਏ ਨਾ, ਉਹ ਚਮਕੌਰ ਸਾਹਿਬ ਤੋਂ ਆਏ ਆ। ਜੇ ਉਹਦਾ ਵੀ ਐਵੀਡੈਂਸ ਚਾਹੀਦਾ ਹੋਏਗਾ ਦੱਸ ਦਿਓ, ਕੱਲ ਤੁਹਾਡੇ ਸਾਹਮਣੇ Facebook ਤੇ ਪਾ ਦਿਆਂਗੇ ਚਮਕੌਰ ਸਾਹਿਬ ਦਾ ਵੀ ਕਿ ਕਿਹੜੇ ਕਿਹੜੇ ਲੋਕ ਉੱਥੇ ਆਏ ਆ। ਇਸ ਕਰਕੇ ਸ਼ੀਤਲ ਅੰਗੁਰਾਲ ਨੂੰ ਕਿਸੇ ਵੀ ਬਲੈਂਕਟ ਬੇਲ ਦੀ ਜ਼ਰੂਰਤ ਨਹੀਂ ਹੈ, ਪਰ ਮੈਨੂੰ ਆਪਣੇ ਰਾਈਟ ਯੂਜ਼ ਕਰਨ ਦਾ ਪੂਰਾ ਅਧਿਕਾਰ ਹੈ, ਕੋਈ ਰੋਕ ਨਹੀਂ ਸਕਦਾ ਮੈਨੂੰ। ਅਗਰ ਮੇਰੇ ਉੱਤੇ ਕੋਈ ਕੋਈ ਮੇਰੇ ਪਰਿਵਾਰ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕਰੇਗਾ, ਉਹਦੀ ਮੈਂ ਲੜਾਈ ਲੜ ਲੂੰਗਾ। ਤੁਹਾਡੇ ਨਾਲ ਜਿਹੜੇ ਬੰਦੇ ਘੁੰਮ ਰਹੇ ਆ ਨਾ, ਉਹਨਾਂ ਦੇ ਪਤਾ ਕਰ ਲਓ ਕਿ ਜੂਏ ਦੇ ਕਿੰਨੇ ਪਰਚੇ ਆ, ਚਿੱਟਾ ਪੀ ਪੀ ਕੇ ਇਲਾਜ ਕਰਾਇਆ ਉਹਨਾਂ ਨੇ ਆਪਣਾ। ਫੇਸਬੁੱਕਾਂ ਦੇ ਤਾਂ ਇੱਕ ਬੁੱਕ ਲਿਖ ਲੈਂਦੇ ਹੋ, ਪੁੱਛ ਲਿਓ ਕਿ ਘਰ ਦੀਆਂ ਕਿੱਥੇ ਉਹਨਾਂ ਦੇ, ਉਹਨਾਂ ਦੇ ਘਰ ਦੇ ਕਿੱਥੇ ਆ। ਜੇ ਜ਼ਰੂਰਤ ਪਏਗੀ ਮੈਨੂੰ ਦੱਸ ਲਿਓ, ਮੈਨੂੰ ਪੁੱਛ ਲਿਓ, ਮੈਂ ਦੱਸ ਦੂੰਗਾ ਕਿ ਕਿਹੜਾ ਆਪਣੇ ਕਿੰਨੇ ਘਰ 'ਚ ਕਿੰਨੇ ਪਾਣੀ 'ਚ ਹੈ।
ਇਸ ਕਰਕੇ ਜਿਹੜੇ ਲੋਕ ਤੁਹਾਨੂੰ ਇਹ ਖਬਰਾਂ ਦੇ ਰਹੇ ਨਾ, ਉਹਨਾਂ ਨੂੰ ਪੁੱਛਿਓ ਕਿ ਕਿੰਨਾ ਇਲਾਜ ਕਰਾਇਆ ਪਹਿਲੇ ਚਿੱਟਾ ਪੀ ਪੀ ਕੇ, ਪੁੱਛ ਲਈਓ ਪਹਿਲੇ ਉਹਨਾਂ ਨੂੰ, ਠੀਕ ਹੈ? ਕੋਈ ਮੈਂ ਚਿੱਟਾ ਪੀ ਕੇ ਇਲਾਜ ਨਹੀਂ ਕਰਾਇਆ ਕੋਈ ਆਪਣਾ। ਜਿਹੜੇ ਤੁਹਾਡੇ ਨਾਲ ਬੈਠੇ ਨਾ ਕੁਰਸੀਆਂ ਤੇ ਦਾਗੇ, ਉਹਨਾਂ ਨੇ ਚੰਨੀ ਸਾਹਿਬ ਮੇਰੇ ਇਲਾਕੇ ਦੇ ਬੱਚਿਆਂ ਦਾ ਬੇੜਾ ਗਰਕ ਕੀਤਾ। ਚਿੱਟਾ ਪੀ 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 ਕੇ, ਚਿੱਟਾ ਪਿਲਾ ਪਿਲਾ ਕੇ ਮੇਰੇ ਇਲਾਕੇ ਦੇ ਬੱਚਿਆਂ ਦਾ ਬੇੜਾ ਗਰਕ ਕੀਤਾ। ਅੱਜ ਉਹ ਤੁਹਾਡੇ ਨਾਲ ਕੁਰਸੀ ਡਾਹ ਕੇ ਬੈਠੇ ਆ। ਹਾਲਾਤ ਉਹਦੇ ਅੱਜ ਵੀ ਚੰਗੇ ਨਹੀਂ ਹੈ। ਅੱਜ ਵੀ ਸਵੇਰੇ ਘਰੋਂ ਪੂੜੀ ਲਾ ਕੇ ਜਾਂਦੇ ਆ। ਜਦ ਤੱਕ ਪੰਨੀ ਪੀ ਕੇ ਨਾ ਨਾ ਉਹਨਾਂ ਨੂੰ ਹੋਸ਼ ਨਹੀਂ ਆਉਂਦੀ, ਪਰ ਨਾਰੇ ਤੁਹਾਡੇ ਲਗਾ ਰਹੇ ਬੜੇ ਜ਼ੋਰ ਜ਼ੋਰ ਦੀ। ਤੇ ਜੇ ਕੋਈ ਉਹਨਾਂ ਦੇ ਵੀ ਐਵੀਡੈਂਸ ਚਾਹੀਦੇ ਹੋਣਗੇ, ਦੱਸ ਦਿਓ ਚੰਨੀ ਸਾਹਿਬ, ਉਹ ਵੀ ਭੇਜ ਦਿਆਂਗੇ ਤੁਹਾਨੂੰ। ਬਾਕੀ ਇਦਾਂ ਦੇ ਲੋਕ ਨਾ ਰੱਖੋ। ਤੁਹਾਡੀ ਵਾਹ ਵਾਹ ਬਹੁਤ ਵਧੀਆ ਹੋ ਰਹੀ ਹੈ, ਤੁਸੀਂ ਆਪ ਹੀ ਬੜੇ ਵਧੀਆ ਹੋ। ਕਰੈਕਟਰਲੈਸ ਬੰਦਾ ਮੇਰੇ ਖਿਲਾਫ ਬੋਲ ਰਿਹਾ, ਜਿਹਦਾ ਕਰੈਕਟਰ ਨਹੀਂ ਹੈ। ਆਪਣੇ ਅੰਦਰ ਝਾਂਕ ਕੇ ਦੇਖੋ ਕਿ ਤੁਹਾਨੂੰ ਅੱਜ ਕੋਈ ਭੈਣ, ਕੋਈ ਮਾਂ ਪਸੰਦ ਨਹੀਂ ਕਰਦੀ। ਇਸ ਕਰਕੇ ਜ਼ਿਆਦਾ ਅਗਰ ਕਿਸੇ ਦੇ ਖਿਲਾਫ ਬੋਲੋਗੇ ਤੇ ਓਨਾ ਹੀ ਸੁਣੋਗੇ। ਅਗਰ ਓਨਾ ਕੁ ਬੋਲਿਓ ਜਿੰਨਾ ਤੁਸੀਂ ਸਹਿ ਸਕੋਗੇ, ਸੁਣ ਸਕੋਗੇ। ਸਾਡੇ ਕੋਲ ਬਹੁਤ ਕੁਝ ਹੈ। ਸਾਡੇ ਕੋਲ ਉਹਨਾਂ ਲੋਕਾਂ ਨੂੰ ਜਵਾਬ ਦੇਣ ਦੇ ਲਈ ਨਹੀਂ ਹੈ ਜਿਹੜੇ ਚਿੱਟਾ ਪੀ ਪੀ ਕੇ ਮੇਰੇ ਇਲਾਕੇ ਦੇ ਬੱਚੇ ਖਰਾਬ ਕੀਤੇ ਆ, ਅੱਜ ਪਵਿੱਤਰ ਬਣ ਗਏ ਆ, ਅੱਜ ਕਾਂਗਰਸੀ ਬਣ ਗਏ ਆ। ਮੈਂ ਉਹਨਾਂ ਨਾਲ ਵੀ ਜਵਾਬ ਦੇ ਦੂੰਗਾ, ਉਹਨਾਂ ਨੂੰ ਵੀ ਜਵਾਬ ਦੇਣਾ ਮੈਨੂੰ ਆਉਂਦਾ। ਜਿਨ੍ਹਾਂ ਦੇ ਆਪਣੇ ਘਰ ਦੇ ਹਾਲਾਤ ਨਹੀਂ ਪਤਾ, ਘਰ ਦੀ ਸਾਂਭੀ ਨਹੀਂ ਜਾਵੇ, ਘਰ ਦਾ ਬੱਚਾ ਨਾ ਸਾਂਭਿਆ ਜਾਵੇ, ਤੇ ਅੱਜ ਉਹ ਵੱਡੇ ਲੀਡਰ ਬਣ ਕੇ ਕਾਂਗਰਸੀ ਬਣ ਗਏ ਆ। ਪਹਿਲੇ ਆਪਣੇ ਘਰ ਨੂੰ ਸਾਂਭੋ, ਘਰ ਦੇ ਜੀ ਸਾਂਭੋ, ਫਿਰ ਜਾ ਕੇ ਦੂਜੇ ਲੀਡਰਾਂ ਦੇ ਖਿਲਾਫ ਬੋਲੋ, ਦੂਜਿਆਂ ਦੇ ਖਿਲਾਫ ਬੋਲੋ। ਬਾਕੀ ਰਾਜਨੀਤੀ ਮੰਚ ਦੇ ਉੱਤੇ ਹਰ ਬੰਦੇ ਨੇ ਭੰਡਣਾ ਹੁੰਦਾ, ਪਰ ਐਵੀਡੈਂਸ ਦੇ ਨਾਲ ਭੰਡੀਓ, ਨਹੀਂ ਤੇ ਮੇਰੇ ਕੋਲ ਐਵੀਡੈਂਸ ਬਹੁਤ ਹੈ। ਜਿਹੜੇ ਤੁਹਾਡੇ ਨਾਲ ਕੁਰਸੀਆਂ ਡਾਹ ਕੇ ਬੈਠੇ ਆ ਨਾ, ਉਹਨਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਐਵੀਡੈਂਸ ਵੀ ਤੁਹਾਨੂੰ ਭੇਜ ਦਿਆਂਗਾ, ਤੇ ਜਲੰਧਰ ਦੇ ਲੋਕਾਂ ਨੂੰ ਵੀ ਦੱਸ ਦੂੰਗਾ ਕਿ ਕਿੰਨਾ ਚਿੱਟਾ ਪੀਤਾ, ਕਿੰਨਾ ਚਿੱਟਾ ਪੀ ਕੇ ਕਿੰਨੇ ਲੋਕਾਂ ਦੀ ਜ਼ਿੰਦਗੀ ਖਰਾਬ ਕੀਤੀ ਹੈ, ਜਿਹੜੇ ਅੱਜ ਕਾਂਗਰਸੀ ਬਣ ਕੇ ਕੁਰਸੀਆਂ ਡਾਹ ਕੇ ਤੁਹਾਡੇ ਨਾਲ ਸਟੇਜਾਂ ਤੇ ਬੈਠੇ ਆ। ਇਸ ਕਰਕੇ ਮੈਨੂੰ ਆਪਣੇ ਹਰ ਇੱਕ ਰਾਈਟ ਨੂੰ ਯੂਜ਼ ਕਰਨ ਦਾ ਅਧਿਕਾਰ ਹੈ। ਮੈਂ ਜਿੱਥੇ ਮਰਜ਼ੀ ਜਾਵਾਂ, ਕੋਰਟ ਜਾਵਾਂ। ਅਗਰ ਕਿਸੇ ਵੀ ਪੱਤਰਕਾਰ ਮੇਰੇ ਵੀਰ ਨੇ ਕੋਈ ਮੇਰੇ ਕੋਲ ਚੀਜ਼ ਲੈਣੀ ਹੋਵੇਗੀ ਇਸ ਦੇ ਬਾਰੇ ਜੋ ਅੱਜ ਬੋਲਿਆ ਇਹਨਾਂ ਨੇ, ਮੇਰੇ ਕੋਲ ਤੁਸੀਂ ਲੈ ਸਕਦੇ ਹੋ, ਨਹੀਂ ਤੇ ਜਾ ਕੇ ਹਾਈ ਕੋਰਟ ਦੀ ਸਾਈਟ ਖੋਲ ਲਈਓ, ਤੁਹਾਨੂੰ ਉੱਥੋਂ ਸਭ ਕੁਝ ਮਿਲ ਜਾਊਗਾ। ਅਗਰ ਨਹੀਂ ਕੁਝ ਮਿਲੇ, ਮੈਨੂੰ ਫੋਨ ਕਰਕੇ ਲੈ ਲਿਓ। ਅਗਰ ਕੋਈ ਇਦਾਂ ਦੀ ਕੋਈ ਖਬਰ ਲਗਾਏਗਾ ਜਿਹਦਾ ਕੋਈ ਤੁੱਕ ਨਹੀਂ ਹੋਏਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗਾ। ਜਿੱਥੇ ਮੈਨੂੰ ਜਾਣਾ ਪਏਗਾ ਮੈਂ ਜਾਊਂਗਾ। ਬਾਕੀ ਮੇਰੇ ਕੋਲ ਹਰ ਚੀਜ਼ ਦਾ ਐਵੀਡੈਂਸ ਔਰ ਪ੍ਰੂਫ ਮੇਰੇ ਕੋਲ ਹੈ। ਬਹੁਤ ਬਹੁਤ ਧੰਨਵਾਦ ਜਲੰਧਰ ਦੇ ਲੋਕੋ, ਜੋ ਤੁਸੀਂ ਅੱਜ ਕਮਾਲ ਕੀਤਾ। ਤੁਹਾਡਾ ਇੱਕ ਵਾਰ ਫੇਰ ਮੈਂ ਤੁਹਾਨੂੰ ਸਲੂਟ ਕਰਦਾ, ਤੁਹਾਡੇ ਚਰਨਾਂ ਨੂੰ ਨਮਨ ਕਰਦਾ ਕਿ ਅੱਜ ਤੁਸੀਂ ਇਤਿਹਾਸ ਰੱਖ ਦੇ ਰੱਖ ਦਿੱਤਾ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ।